ਸਾਡੇ ਸਹਿਯੋਗੀ ਵੱਖ-ਵੱਖ ਥਾਵਾਂ ਤੋਂ ਜੁੜ ਰਹੇ ਨੇ, ਉੱਥੋਂ ਦੀ ਵੀ ਅਪਡੇਟ ਤੁਹਾਨੂੰ ਲਾਈਵ ਵਿਖਾਵਾਂਗੇ, ਦੱਸਾਂਗੇ ਕੀ ਕੁਝ ਹਾਲਾਤ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਹਾਲਾਤ ਨਾਰਮਲ ਨਜ਼ਰ ਆ ਰਹੇ ਨੇ। ਜੀ ਹਾਂ, ਪਿਛਲੇ ਕੁਝ ਦਿਨਾਂ ਤੋਂ ਜਿਸ ਢੰਗ ਦੇ ਨਾਲ ਤਣਾਅ ਲਗਾਤਾਰ ਵੱਧਦਾ ਨਜ਼ਰ ਆਇਆ, ਸਿਚੁਏਸ਼ਨ ਐਸਕੇਲੇਟ ਹੁੰਦੀ ਨਜ਼ਰ ਆਈ, ਮੰਨਿਆ ਜਾ ਰਿਹਾ ਸੀਗਾ ਕਿ ਹੋ ਸਕਦਾ ਹੈ ਕਿ ਇਹ ਹਾਲਾਤ ਹਲੇ ਹੋਰ ਵਿਗੜਨ, ਪਰ ਕੱਲ ਸੀਜ਼ਫਾਇਰ ਦਾ ਐਲਾਨ ਕੀਤਾ ਗਿਆ। ਫਿਲਹਾਲ ਸਾਡੇ ਨਾਲ ਸਾਡੇ ਸਹਿਯੋਗੀ ਗੁਰਦਾਸਪੁਰ ਤੋਂ ਰਵੀ ਬਖਸ਼ਾ ਇਸ ਵੇਲੇ ਜੁੜ ਰਹੇ ਨੇ, ਸਿੱਧਾ ਰੁਖ ਕਰਾਂਗੇ। ਰਵੀ, ਤਸਵੀਰਾਂ ਅਸੀਂ ਵੇਖ ਪਾ ਰਹੇ ਹਾਂ, ਸਵੇਰ ਤੋਂ ਲਗਾਤਾਰ ਅਸੀਂ ਲੋਕਾਂ ਨੂੰ ਅਪਡੇਟ ਵੀ ਦੇ ਰਹੇ ਹਾਂ, ਤਾਜ਼ਾ ਹਾਲਾਤ ਕੀ ਨੇ?
ਆ ਬਿਲਕੁਲ ਅਮਿਤ, ਜਦੋਂ ਤੋਂ ਸੀਜ਼ ਫਾਇਰ ਦੀ ਗੱਲ ਆਈ ਸੀ ਤਾਂ ਲੋਕਾਂ ਨੇ ਕਿਤੇ ਨਾ ਕਿਤੇ ਰਾਹਤ ਜਿਹੜੀ ਹੈ ਉਹ ਮਹਿਸੂਸ ਕੀਤੀ ਸੀ, ਲੇਕਿਨ ਰਾਤ ਇੱਕ ਵਾਰੀ ਸਿਚੁਏਸ਼ਨ ਫੇਰ ਟੈਂਸ ਬਣੀ ਸੀ, ਜਦੋਂ ਕਿ ਦੋ ਤਿੰਨ ਘੰਟੇ ਬਾਅਦ ਇਹ ਖਬਰਾਂ ਆਈਆਂ ਕਿ ਪਾਕਿਸਤਾਨ ਵੱਲੋਂ ਜਿਹੜੀ ਹੈ ਉਹ ਜੰਗਬੰਦੀ ਦੀ ਉਲੰਘਣਾ ਕੀਤੀ ਹੈ। ਔਰ ਉਸ ਤੋਂ ਬਾਅਦ ਗੁਰਦਾਸਪੁਰ ਵਿੱਚ ਬਲੈਕਆਊਟ ਵੀ ਰਿਹਾ ਦੋ ਤਿੰਨ ਘੰਟੇ, ਪਰ ਲੇਕਿਨ ਰਾਤੀ ਸਾਢੇ ਗਿਆਰਾਂ ਦੇ ਸਮੇਂ ਤੋਂ ਬਾਅਦ ਜਿਹੜਾ ਇਹ ਬਲੈਕਆਊਟ ਫਿਰ ਬੰਦ ਕਰਤਾ ਸੀ, ਲਾਈਟ ਜਿਹੜੀ ਹੈ ਉਸ ਨੂੰ ਮੁੜ ਬਹਾਲ ਕਰ ਦਿੱਤਾ ਗਿਆ ਸੀ। ਔਰ ਉਸ ਤੋਂ ਬਾਅਦ ਜਿਹੜੀ ਹੈ ਲਗਾਤਾਰ ਹੁਣ ਰਾਹਤ ਭਰੀ ਖਬਰ ਹੀ ਜਿਹੜੀ ਹੈ ਗੁਰਦਾਸਪੁਰ ਤੋਂ ਨਿਕਲ ਕੇ ਆ ਰਹੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਜੰਗਬੰਦੀ ਦੀ ਖਬਰ ਨਹੀਂ ਆਈ। ਔਰ ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰਾਂ ਦੇ ਵਿੱਚ ਜਿਹੜੀ ਹੈ ਉਹ ਚਹਿਲ ਪਹਿਲ ਸ਼ੁਰੂ ਹੋ ਗਈ ਹੈ, ਦੁਕਾਨਾਂ ਦੇ ਵਿੱਚ ਲੋਕ ਜਿਹੜੇ ਨੇ ਫਿਰ ਦੁਕਾਨਦਾਰ ਜਿਹੜੇ ਨੇ ਉਹ ਦੁਕਾਨਾਂ ਤੇ ਪਰਤਣੇ ਸ਼ੁਰੂ ਹੋ ਗਏ ਨੇ, ਕਿਉਂਕਿ ਬੀਤੇ ਕੱਲ ਹਾਲਾਤਾਂ ਨੂੰ ਵੇਖਦਿਆਂ ਇੱਕ ਵਾਰੀ ਦੁਕਾਨਾਂ ਬੰਦ ਕਰਨ ਦੇ ਜਿਹੜੇ ਨੇ ਉਹ ਆਰਡਰ ਇੱਥੇ ਸੁਣਾ ਦਿੱਤੇ ਸੀ, ਲੇਕਿਨ ਅੱਜ ਜਿਹੜੇ ਹੈ ਹਾਲਾਤ ਅੱਗੇ ਨਾਲੋਂ ਬਦਲੇ ਨੇ। ਕਿਵੇਂ ਦੀ ਰਾਤ ਨਿਕਲੀ ਹੈ, ਕੋਈ ਸਕੂਨ ਮਿਲਿਆ ਜੀ ਜੰਗਬੰਦੀ ਤੋਂ ਬਾਅਦ?
ਬਹੁਤ ਸਕੂਨ ਮਿਲਿਆ ਜੀ, ਬਹੁਤ ਜ਼ਿਆਦਾ ਰਾਹਤ ਮਿਲੀ ਹੈ ਜੀ ਸਾਰਿਆਂ ਨੂੰ, ਬਹੁਤ ਵਧੀਆ ਲੱਗਾ।
ਜਿਸ ਤਰ੍ਹਾਂ ਦੇ ਹਾਲਾਤ ਬਣੇ ਸੀ, ਤਣਾਅ ਸੀ
ਬਹੁਤ ਬਹੁਤ ਹਾਲਾਤ ਗੰਦੇ ਹੋ ਗਏ ਜੀ, ਇਸ ਲਈ ਬਹੁਤ ਵਧੀਆ ਹੋ ਗਿਆ।
ਬਿਲਕੁਲ ਜੰਗਬੰਦੀ ਜਿਹੜੀ ਹੋਈ ਹੈ, ਕੀ ਮੰਨਦੇ ਹੋ, ਕਿਵੇਂ ਦੇ ਹਾਲਾਤ ਸੀ ਜਾਂ ਹੁਣ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਹੁਣ ਤੇ ਬਹੁਤ ਵਧੀਆ, ਰੂਟੀਨ ਵਾਂਗ ਜਿੱਦਾਂ ਅੱਗੇ ਕੰਮ ਚੱਲਦੇ ਹੁਣ ਉਦਾਂ ਕੰਮ ਚੱਲਣਗੇ। ਪਹਿਲੇ ਜਿਹੜਾ ਹੈ ਸੀ, ਜਿਹੜਾ ਕੱਲ ਜਿਹੜਾ ਬੰਦ ਕਰਾਈ ਮਾਰਕੀਟ ਇਹਨਾਂ ਨੇ, ਪਾਕਿਸਤਾਨ ਤਾਂ ਹਰ ਵਾਰੀ ਪੰਗੇ ਕਰਦਾ ਹੀ ਕਰਦਾ ਵਾ। ਚਲੋ ਵਧੀਆ ਹੋ ਗਿਆ ਜੋ ਹੋਇਆ।
ਜਿਹੜਾ ਕੋਈ ਐਕਸ਼ਨ ਲਿਆ ਪਾਕਿਸਤਾਨ ਖਿਲਾਫ ਉਹ ਵੀ ਬਣਦਾ ਸੀ।
ਹਾਂ, ਬਹੁਤ ਵਧੀਆ। ਹੋਰ ਵੀ ਐਕਸ਼ਨ ਬਣਦੇ ਇਹਨਾਂ ਦੇ, ਕਰਨੇ ਚਾਹੀਦੇ ਇਹਨਾਂ ਨੂੰ, ਥੋੜਾ ਦਰੁਸਤ ਹੋਰ ਕਰਨਾ ਚਾਹੀਦਾ ਸੀ।
ਬਿਲਕੁਲ, ਕਿਤੇ ਨਾ ਕਿਤੇ ਦੇਖੋ ਭਾਵਨਾ ਹੈ ਕਿ ਪਾਕਿਸਤਾਨ ਨੂੰ ਜਿਹੜਾ ਹੈ ਉਹ ਸਬਕ ਵੀ ਕਿਤੇ ਨਾ ਕਿਤੇ ਸਿਖਾਉਣਾ ਚਾਹੀਦਾ ਸੀ। ਹੁਣ ਦੇਖੋ ਜੰਗਬੰਦੀ ਹੋਈ ਹੈ, ਹਾਲਾਤ ਬਦਲੇ ਨੇ, ਰਾਤ ਕਿਵੇਂ ਦੀ ਗੁਜ਼ਰੀ ਹੈ ਜੀ?
ਰਾਤ ਤਾਂ ਇੰਨੀ ਸਕੂਨ ਵਾਲੀ ਗੁਜ਼ਰੀ, ਬੱਚੇ ਵੀ ਡਰ ਦੇ ਵਿੱਚ ਹੀ ਸਾਰੀ ਜਨ। ਦੇਖੋ ਨਜਾਇਜ਼ ਹੈ ਲੜਾਈ, ਇਹਦੇ ਵਿੱਚ ਕੋਈ ਚੰਗੀ ਗੱਲ ਨਹੀਂ ਹੈ। ਤੇ ਇੱਕ ਦੇਖੋ ਬਿਜ਼ਨਸਾਂ ਦਾ ਅੱਗੇ ਬੁਰਾ ਹਾਲ ਹੈ, ਉਹ ਤੋਂ ਮੰਦੀ ਦਾ ਤਾਂ ਪਰ ਮਨ ਨੂੰ ਰਿਐਕਟ ਹੋਰ ਹੋ ਜਾਂਦਾ ਤੇ ਵੈਸੇ ਦੁਨੀਆ ਦਾ ਬੇੜਾ ਹੀ ਗਰਕ ਹੋ ਜਾਣਾ ਸੀ।
ਉਸ ਤੋਂ ਬਾਅਦ ਟੈਕਸ ਵੱਧ ਜਾਣਾ, ਲੜਾਈਆਂ ਤੋਂ ਬਾਅਦ ਭਾਰ ਤੇ ਆਮ ਜਨਤਾ ਤੇ ਪੈਣਾ।
ਇਹ ਜੋ ਹੈ ਬਹੁਤ ਵਧੀਆ ਹੈ ਜੀ, ਅਮਨ ਸ਼ਾਂਤੀ ਹੋ ਗਈ ਹੈ। ਦੇਖੋ ਬਾਜ਼ਾਰ ਦੇ ਵਿੱਚ ਚਹਿਲ ਪਹਿਲ ਹੈ, ਕਾਰੋਬਾਰ ਵਧੀਆ ਹੋ ਗਏ ਨੇ ਤੇ ਬਹੁਤ ਸੁੱਖ ਵਾਲੀ ਗੱਲ ਹੈ।
ਲੜਾਈ ਤੇ ਦੋਵੇਂ ਪਾਸੇ ਮਾੜੇ ਆ, ਦੋਵੇਂ ਪਾਸੇ ਮਾੜੀ ਹੈ, ਦੋਵੇਂ ਪਾਸੇ ਮਾੜੀ ਲੜਾਈ ਦਾ ਬਾਅਦ ਚ ਆਮ ਜਨਤਾ ਤੇ ਭਾਰ ਪੈਣਾ, ਠੀਕ ਹੈ ਨਾ?
ਲੜਾਈ ਝਗੜਿਆਂ ਦਾ ਦੂਰ ਹੀ ਰਹੋ ਤੇ ਚੰਗਾ ਜੀ। ਇਹ ਤਾਂ ਬਹੁਤ ਵਧੀਆ ਜੋ ਮੋਦੀ ਸਾਹਿਬ ਨੇ ਸਟੈਪ ਚੁੱਕਿਆ, ਬਹੁਤ ਹੀ ਵਧੀਆ ਸਟੈਪ ਹੈ ਜੀ, ਇਹ 'ਚ ਕੋਈ
ਸਰਕਾਰਾਂ ਤੇ
ਆ ਬਿਲਕੁਲ, ਕਿਤੇ ਨਾ ਕਿਤੇ ਸਬਕ ਵੀ ਸਿਖਾਉਣਾ ਬਣਦਾ ਸੀ, ਪਰ ਲੇਕਿਨ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਇਹ ਲੜਾਈ ਹੈ ਦੋਵੇਂ ਮੁਲਕਾਂ ਦੇ ਜਿਹੜੀ ਹੈ ਉਹ ਨੁਕਸਾਨ ਕਰਦੀ ਹੈ।
ਹੱਕ।
ਔਰ ਇਹ ਕਾਰੋਬਾਰੀ ਲੋਕ ਨੇ, ਉਹਨਾਂ ਦਾ ਕਿਹਾ ਕਿ ਅਸੀਂ ਪਹਿਲਾਂ ਵੀ ਜਿਹੜੀ ਹੈ ਉਹ ਮੰਦੀ ਦੇ ਵਿੱਚ ਰਹਿੰਦੇ ਹਾਂ, ਪਰ ਹੁਣ ਜਿਹੜੀ ਹੈ ਜਿਹੜੀ
ਇਹੀ ਹੈ ਨਾ ਕਿ ਜਿਹੜੇ ਭਾਵੇਂ ਪ੍ਰਾਈਮ ਮਿਨਿਸਟਰ ਕੋਈ ਵੀ ਹੋਵੇ ਉਸ ਟਾਈਮ ਤੇ, ਹੁਣ ਤਾਂ ਮੋਦੀ ਸਾਹਿਬ ਨੇ, ਉਹ ਕੋਈ ਵੀ ਹੋਵੇ ਉਹਦਾ ਇਹੀ ਸਟੈਪ ਬਣਦਾ। ਆਪਾਂ ਇਹ ਨਾ ਕਹੀਏ ਕਿ ਮੋਦੀ ਸਾਹਿਬ, ਤੁਸੀਂ ਕਹੋ ਕਿ ਜੋ ਪ੍ਰਾਈਮ ਮਿਨਿਸਟਰ ਨੇ ਕੀਤਾ ਉਹ ਵਧੀਆ ਕੀਤਾ, ਆਪਣਾ ਕਿ ਇੱਕ ਇੰਡੀਵਿਜੂਅਲ ਬੰਦੇ ਦਾ ਨਾਮ ਲੈ ਕੇ।
ਦੇਖੋ, ਬਾਕੀ ਇੱਕ ਇਹ ਚੀਜ਼ ਹੈ ਵੀ ਦੁਸ਼ਮਣ ਜਦੋਂ ਸਿਰ ਤੇ ਚੜੀ
ਬਿਲਕੁਲ
ਪਾਰਟੀਆਂ ਵਪਾਰ ਦੀ ਲੜਾਈ ਹੈ, ਦੇਸ਼ ਦਾ ਕੰਮ ਹੈ, ਇਹ ਦੇਸ਼ ਦਾ ਕੰਮ ਹੈ ਪਾਰਟੀ ਦਾ।
ਜਾਂਦਾ, ਉਹਨੂੰ ਸਮਝਾਉਣਾ ਵੀ ਜ਼ਰੂਰੀ ਹੋ ਜਾਂਦਾ। ਰੋਜ਼ ਰੋਜ਼ ਨਾ ਇੱਕੋ ਵਾਰੀ ਉਹਦਾ ਖਾਤਮਾ ਕਰ ਦੇਣਾ ਚੰਗੀ ਗੱਲ ਹੈ। ਤੁਸੀਂ ਜਿੰਨਾ ਚੁੱਪ ਰਹੋਗੇ, ਦੁਸ਼ਮਣ ਕਹੇਗਾ ਵੀ ਇਹ ਕਮਜ਼ੋਰ ਹੈ, ਉਹਦੇ ਉੱਤੇ ਹੀ ਚੜੇਗਾ। ਪਰ ਇੱਕ ਵਾਰੀ ਸਬਕ ਸਿਖਾ ਦਿਓ, ਦੁਬਾਰਾ ਜੁਰਤ ਨਹੀਂ ਕਰੇਗਾ।
ਬਿਲਕੁਲ, ਦੇਖੋ ਇਹ ਬਾਰਡਰ ਦੇ ਲੋਕ ਨੇ, ਇਹ ਭਾਵੇਂ ਕਹਿੰਦੇ ਨੇ ਨੁਕਸਾਨ ਸੀ, ਭਾਵੇਂ ਕੁਝ ਸੀ, ਪਰ ਕਿਤੇ ਨਾ ਕਿਤੇ ਅੰਦਰ ਦੀ ਭਾਵਨਾ ਜ਼ਰੂਰ ਹੈ ਕਿ ਕਿਤੇ ਕਿਤੇ ਜਿਹੜੀ ਘਰ ਆ ਕੇ ਜਿਹੜੇ ਹਮਲਾ ਕਰਦੇ ਨੇ ਉਹਨਾਂ ਨੂੰ ਸਬਕ ਸਿਖਾਉਣਾ ਵੀ ਜਿਹੜਾ ਬਣਦਾ ਸੀ। ਹੋਰ ਵੀ ਲੋਕ ਦੇਖੋ ਤੁਸੀਂ, ਬਾਜ਼ਾਰ ਖੁੱਲ ਚੁੱਕੇ ਨੇ, ਲੋਕ ਜਿਹੜੇ ਨੇ ਆਪਣੀਆਂ ਦੁਕਾਨਾਂ ਤੇ ਪਹੁੰਚ ਚੁੱਕੇ ਨੇ, ਆਪਣਾ ਕਾਰੋਬਾਰ ਜਿਹੜਾ ਸ਼ੁਰੂ ਕਰ ਦਿੱਤਾ ਹੈ। ਰਾਤ ਜਿਹੜੀ ਹੈ ਉਹ ਰਾਹਤ ਭਰੀ ਨਿਕਲੀ ਹੈ ਜੀ, ਜੰਗਬੰਦੀ ਹੋ ਗਈ ਹੈ, ਅੱਗੇ ਨਾਲੋਂ ਜਿਹੜੇ ਦੁਕਾਨਾਂ ਖੋਲੀਆਂ ਨੇ ਅੱਜ।
ਹਾਂਜੀ ਸਰ, ਦੁਕਾਨਾਂ ਖੋਲੀਆਂ ਨੇ, ਰਾਹਤ ਮਿਲੀ ਹੈ ਰਾਤ ਦਾ, ਪਰ ਫਿਰ ਵੀ ਉਹਦੇ ਬਾਵਜੂਦ ਵੀ ਉਹਨਾਂ ਨੇ ਸੀਜ਼ਫਾਇਰ ਕੀਤੇ ਸੀ, ਉਲੰਘਣਾ ਕੀਤੀ ਸੀ, ਪਰ ਗਿਆਰਾਂ ਵਜੇ ਦੇ ਬਾਅਦ ਸਭ ਕੁਝ ਫਿਰ ਨਾਰਮਲ ਹੋ ਗਿਆ ਸੀ। ਤੇ ਅਸੀਂ ਬਹੁਤ ਖੁਸ਼ ਹਾਂ ਕਿ ਚਲੋ ਆਪਣੇ ਆਪਣੇ ਕਾਰੋਬਾਰ ਤੇ ਆਏ ਆ, ਖੁਸ਼ੀ ਹੋਈ ਆ ਕਿ ਚਲੋ ਰੋਜੀ ਰੋਟੀ ਤੁਰੀ ਰਹੇਗੀ। ਤੇ ਅਸੀਂ ਧੰਨਵਾਦ ਕਰਦੇ ਹਾਂ ਮੋਦੀ ਜੀ ਦਾ ਤੇ ਨਾਲੇ ਹੋਰ ਵੀ ਸਾਨੂੰ ਬਹੁਤ ਹੈ ਕਿ ਅਸੀਂ ਤੇ ਚਾਹੁੰਦੇ ਹਾਂ ਅਮਨ ਸ਼ਾਂਤੀ ਰਵੇ ਤੇ ਅਰਮਾਨ ਨਾਲ ਸਾਰਾ ਕੁਝ ਹੁੰਦਾ ਰਹੇ।
ਹਾਂ ਬਿਲਕੁਲ, ਦੇਖੋ ਕਾਰੋਬਾਰ ਲੋਕ ਜਿਨ੍ਹਾਂ ਨੇ ਆਪਣੇ ਬਿਜ਼ਨਸ ਕਰਨੇ ਨੇ ਉਹ ਕਹਿੰਦੇ ਨੇ ਅਮਨ ਸ਼ਾਂਤੀ ਰਵੇ, ਔਰ ਉਹਨਾਂ ਨੇ ਕਿਹਾ ਕਿਤੇ ਨਾ ਕਿਤੇ ਉਲੰਘਣਾ ਜਦੋਂ ਕੀਤੀ ਹੈ ਤਾਂ ਉਦੋਂ ਇੱਕ ਵਾਰੀ ਸਥਿਤੀ ਤਣਾਅਪੂਰਕ ਬਣੀ ਸੀ, ਪਰ ਹੁਣ ਇੱਕ ਵਾਰੀ ਜਿਹੜੀ ਆ ਰਾਹਤ ਉਹ ਮਹਿਸੂਸ ਕਰਦੇ ਨੇ ਲੋਕ ਜਿਹੜੇ ਨੇ। ਦੇਖੋ ਦੁਕਾਨਾਂ ਵੀ ਖੋਲ੍ਹਣੀਆਂ ਸ਼ੁਰੂ ਕੀਤੀਆਂ ਹਾਲੇ, ਕਿਉਂਕਿ ਅੱਜ ਸੰਡੇ ਦਾ ਦਿਨ ਹੈ, ਲੋਕ ਲੇਟ ਜਿਹੜੇ ਨੇ ਦੁਕਾਨਾਂ ਤੇ ਪਹੁੰਚਦੇ ਨੇ। ਇੱਧਰ ਵੀ ਜਿਹੜੇ ਦੁਕਾਨਦਾਰ ਨੇ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਕਿਸ ਤਰ੍ਹਾਂ ਮਹਿਸੂਸ ਕਰ ਰਹੇ ਜੀ ਇਹ ਰਾਤ ਜਿਹੜੀ ਹੈ ਕਿਸ ਤਰ੍ਹਾਂ ਨਿਕਲੀ ਹੈ ਜੀ ਜਿਹੜੀ ਹੁਣ ਸਕੂਲ ਵਾਲੀ?
ਠੀਕ ਨਿਕਲੀ ਹੈ ਜੀ।
ਪਹਿਲਾਂ ਜਿਹੜੇ ਹਾਲਾਤ ਤਣਾਅਪੂਰਕ ਬਣੇ ਸੀ, ਹੁਣ ਜਿਹੜੀ ਸੀਜ਼ ਫਾਇਰ ਤੋਂ ਬਾਅਦ
ਪਰ ਇਹਨਾਂ ਲੋਕਾਂ ਦੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਸਿੱਧੀ ਗੱਲ, ਮੈਂ ਸੌ ਗੱਲ ਦੀ ਇੱਕੋ ਗੱਲ ਕਹਾਂਗਾ, ਐਸ ਕੌਮ ਦੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਬਸ ਹੋਰ ਕੁਛ
ਪਾਕਿਸਤਾਨ ਦੇ ਜਿਹੜਾ ਵਿਸ਼ਵਾਸ ਕਰਨਾ ਜਿਹੜਾ ਹੈ ਉਹ ਨਹੀਂ ਬਣਦਾ।
ਨਹੀਂ ਨਹੀਂ ਬਣਦਾ।
ਹਾਂ ਬਿਲਕੁਲ, ਦੇਖੋ ਕਿਤੇ ਨਾ ਕਿਤੇ ਵੇਖੋ ਇਹ ਵੱਖ-ਵੱਖ ਲੋਕਾਂ ਦੀਆਂ ਪ੍ਰਤੀਕਿਰਿਆ ਆ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਪਾਕਿਸਤਾਨ ਤੇ ਵਿਸ਼ਵਾਸ ਕਰਨਾ ਨਹੀਂ ਬਣਦਾ, ਕਿ ਜਿਸ ਤਰ੍ਹਾਂ ਦਾ ਸਬੂਤ ਵੀ ਜਿਹੜਾ ਇਹ ਬੀਤੀ ਰਾਤ ਉਹਨਾਂ ਵੱਲੋਂ ਜਿਹੜੀ ਹੈ ਸੀਜ਼ ਫਾਇਰ ਦੀ ਉਲੰਘਣਾ ਕਰਕੇ ਦਿੱਤਾ ਸੀ, ਲੇਕਿਨ ਇਹ ਲੋਕ ਜਿਹੜੇ ਨੇ ਹੁਣ ਥੋੜੇ ਖੁਸ਼ ਜ਼ਰੂਰ ਦਿਖਾਈ ਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਰਾਹਤ ਭਰੀ ਜਿਹੜੀ ਹੈ ਉਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਸੀਜ਼ ਫਾਇਰ ਹੋਇਆ ਸੀ ਔਰ ਉਸ ਤੋਂ ਬਾਅਦ ਜਿਹੜੀ ਹੈ ਇਹ ਲੋਕ ਆਪਣੇ ਕਾਰੋਬਾਰਾਂ ਦੇ ਪਤਰੇ ਜੀ। ਇੱਕ ਵਾਰੀ ਕਾਰੋਬਾਰ ਬੰਦ ਹੋਣ ਤੱਕ ਦੀ ਨੌਬਤ ਆ ਗਈ ਸੀ, ਅਨਾਉਂਸਮੈਂਟਸ ਵੀ ਹੋਈਆਂ, ਕਾਰੋਬਾਰ ਕੱਲ ਦੁਕਾਨਾਂ ਬੰਦ ਵੀ ਕਰਾਈਆਂ ਗਈਆਂ, ਹੁਣ ਸੀਜ਼ ਫਾਇਰ ਹੋ ਚੁੱਕਾ ਹੈ। ਕਿਵੇਂ ਤੇ ਮਹਿਸੂਸ ਕਰਦੇ ਹੋ, ਰਾਤ ਕਿਵੇਂ ਬੀਤੀ ਹੈ?
ਚੰਗੀ ਬੀਤੀ ਹੈ ਜੀ, ਬਹੁਤ ਵਧੀਆ। ਯੁੱਧ ਖਤਮ ਹੋ ਗਿਆ, ਬਹੁਤ ਵਧੀਆ ਗੱਲ ਹੈ।
ਜ਼ਿੰਦਗੀ ਜਿਹੜੀ ਹੈ ਫਿਰ ਪਟੜੀ ਤੇ ਆਈ ਹੈ,
ਆ ਆ ਗਈ, ਆ ਗਈ, ਆ ਗਈ।
ਫਿਕਰ ਪਿਆ ਸੀ ਕਿਤੇ ਕੀ ਕਦੀ ਬਣੇਗਾ,
ਫਿਕਰ ਪੈ ਗਿਆ ਸੀ ਮਹਾਰਾਜ, ਕਿੱਧਰ ਨੂੰ ਦੌੜੇ ਪਏ ਨਾ ਕੋਈ ਪਤਾ ਨਹੀਂ ਲੱਗਣਾ। ਬਹੁਤ ਵਧੀਆ ਹੈ ਯੁੱਧ, ਪਰ ਬਸ ਰਾਹਤ।
ਹੁਣ ਕੀ ਮਹਿਸੂਸ ਕਰ ਰਹੇ ਹੋ, ਜੰਗ ਹੋਣੀ ਚਾਹੀਦੀ ਹੈ ਕਿ ਨਹੀਂ?
ਨਹੀਂ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ।
ਨੁਕਸਾਨ ਹੁੰਦਾ ਹੈ ਆਮ ਲੋਕਾਂ ਨੂੰ।
ਬਹੁਤ ਆਮ ਲੋਕਾਂ ਨੂੰ ਨੁਕਸਾਨ ਹੁੰਦਾ, ਦੌੜਾ ਦੜਾਈ ਪੈ ਜਾਂਦੀ ਹੈ।
ਬਿਲਕੁਲ, ਘਰ ਆਪਣੇ ਨੁਕਸਾਨ ਹੁੰਦਾ ਹੈ, ਲੋਕਾਂ ਨੂੰ ਦੌੜਦਾੜੀ ਪੈ ਜਾਂਦੀ ਹੈ। ਜੰਗਬੰਦੀ ਹੋ ਗਈ ਹੈ ਜੀ, ਕੀ ਮਹਿਸੂਸ ਕਰਦੇ ਹੋ, ਰਾਤ ਠੀਕ ਠਾਕ ਨਿਕਲੀ ਹੈ ਹੁਣ?
ਨਹੀਂ, ਜੰਗਬੰਦੀ ਹੋਣੀ ਤੇ ਚਾਹੀਦੀ ਹੈ, ਪਰ ਅਬ ਉਹਨਾਂ ਨੂੰ ਦੰਦੋਂ ਚਣੇ ਦਬਾਣੇ ਚਾਹੀਦੇ ਆ, ਠੀਕ ਹੈ ਨਹੀਂ? ਉਹ ਦੁਬਾਰਾ ਇਹ ਹਰਕਤ ਨਾ ਕਰ ਸਕੇ।
ਠੀਕ ਨਹੀਂ? ਹਾਂ, ਜਿਹੜੇ ਸਬੂਤ ਮੰਗਦੇ ਉਹਨਾਂ ਨੂੰ ਪਹਿਲਾਂ ਸਬੂਤ ਦੇਣੇ ਚਾਹੀਦੇ ਆ ਵੀ ਆਹ ਸਬੂਤ ਆ ਸਾਡੇ ਕੋਲ।
ਮਤਲਬ ਪਾਕਿਸਤਾਨ ਦੇ ਖਿਲਾਫ ਜਿਹੜੀ ਹੈ ਉਹ ਕੋਈ ਨਾ ਕੋਈ ਐਕਸ਼ਨ ਜਿਹੜਾ ਬਣਦਾ।
ਬੰਦਾ ਹੋਰ ਜ਼ਬਰਦਸਤ ਚਾਹੀਦਾ ਸੀ, ਪੀਕੋ ਪੀਓਕੇ ਵੀ ਲੈਣਾ ਚਾਹੀਦਾ ਸੀ। ਇਹ ਪਹਿਲਾਂ ਹੀ ਛੱਡਤਾ, ਪਹਿਲਾਂ ਹੀ ਬਸ ਬੰਦੀ ਹੋ ਗਈ।
ਇਹ ਦੇਖੋ, ਇਹ ਵੱਖੋ ਵੱਖ ਹਰ ਇੱਕ ਦੀ ਆਪਣੀ ਪ੍ਰਤੀਕਿਰਿਆ, ਹਰ ਇੱਕ ਦੀ ਆਪਣੀ ਜਿਹੜੀ ਹੈ ਸੋਚ ਹੈ ਔਰ ਆਪਣੀ ਸੋਚ ਜਿਹੜੀ ਹੈ ਉਹ ਸਾਂਝੀ ਕਰਦਾ ਹੈ। ਔਰ ਉਹਨਾਂ ਦਾ ਕਹਿਣਾ ਹੈ ਕਿ ਹੋਰ ਵੀ ਜ਼ਬਰਦਸਤ ਐਕਸ਼ਨ ਜਿਹੜੇ ਆ ਪਾਕਿਸਤਾਨ ਦੇ ਖਿਲਾਫ ਬਣਦੇ ਸਨ। ਔਰ ਹੁਣ ਉਹ ਇਹ ਜ਼ਰੂਰ ਕਹਿੰਦੇ ਨੇ ਕਿ ਠੀਕ ਹੈ, ਜੰਗਬੰਦੀ ਹੋਣੀ ਚਾਹੀਦੀ ਸੀ, ਜੰਗ ਨਾਲ ਨੁਕਸਾਨ ਹੁੰਦਾ ਹੈ, ਪਰ ਕਿਤੇ ਨਾ ਕਿਤੇ।
ਹੂੰ ਬਿਲਕੁਲ ਰਵੀ, ਨਾਲ ਹੀ ਜਾਣਨਾ ਤੁਹਾਡੇ ਕੋਲ ਇਹ ਵੀ ਚਾਹਾਂਗੇ, ਜਿਸ ਢੰਗ ਦੇ ਨਾਲ ਹੁਣ ਨਜ਼ਰ ਆ ਰਿਹਾ ਹੈ ਕਿ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਨਾਰਮਲਸੀ ਪਰਤ ਰਹੀ ਹੈ। ਅੰਮ੍ਰਿਤਸਰ ਤੋਂ ਵੀ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਇੱਕ ਸਾਇਰਨ ਸਵੇਰੇ ਸੁਣਾਈ ਦਿੱਤਾ ਤੇ ਇਹ ਸਾਇਰਨ ਸ਼ਾਂਤੀ ਦਾ ਸਾਇਰਨ ਸੀ। ਡੀਸੀ ਵੱਲੋਂ ਕਿਹਾ ਗਿਆ ਕਿ ਸਾਇਰਨ ਤੋਂ ਬਾਅਦ ਆਮ ਵਾਂਗ ਲੋਕ ਆਪਣਾ ਕੰਮਕਾਰ ਸ਼ੁਰੂ ਕਰ ਸਕਦੇ ਨੇ, ਪਰ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਹਲੇ ਵੀ ਸਵਾਲ ਬਰਕਰਾਰ ਨੇ ਕਿ ਅੱਜ ਵੀ ਬਲੈਕਆਊਟ ਹੋਏਗਾ, ਕਿ ਅੱਜ ਵੀ ਅਜਿਹੀ ਕੋਈ ਡਰਿਲ ਹੋਏਗੀ ਜਾਂ ਫਿਰ ਅੱਜ ਵੀ ਪ੍ਰਸ਼ਾਸਨ ਵੱਲੋਂ ਕੋਈ ਸੁਰੱਖਿਆ ਨਾਲ ਸੰਬੰਧਿਤ ਅਜਿਹਾ ਕੋਈ ਕਦਮ ਚੁੱਕਿਆ ਜਾ ਰਿਹਾ ਹੈ। ਇਸ ਨੂੰ ਲੈ ਕੇ ਕੋਈ ਤਾਜ਼ਾ ਦਿਸ਼ਾ ਨਿਰਦੇਸ਼ ਜਾਂ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਕੀ ਕੋਈ ਗੱਲਬਾਤ ਚੱਲ ਰਹੀ ਹੈ, ਪ੍ਰਸ਼ਾਸਨ ਵੱਲੋਂ ਕੋਈ ਜਾਣਕਾਰੀ ਦਿੱਤੀ ਜਾ ਰਹੀ ਹੈ ਲੋਕਾਂ ਨੂੰ, ਤਾਜ਼ਾ ਜਾਣਕਾਰੀ?
ਹਾਂ ਬਿਲਕੁਲ, ਤਾਜ਼ਾ ਜਾਣਕਾਰੀ ਇਹੋ ਹੀ ਹੈ ਕਿ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਸਤਰਕ ਜ਼ਰੂਰ ਰਹਿਣਾ ਹੈ, ਅਲਰਟ ਜ਼ਰੂਰ ਰਹਿਣਾ ਹੈ, ਕਿਉਂਕਿ ਬਾਰਡਰ ਦਾ ਏਰੀਆ, ਅਸੀਂ ਬਾਰਡਰ ਦੇ ਨਾਲ ਲੱਗਦੇ ਹਾਂ, ਕਿਤੇ ਨਾ ਕਿਤੇ ਕੋਈ ਵੀ ਜਿਹੜੀ ਹੈ ਘਟਨਾ ਜਿਹੜੀ ਹੈ ਉਹ ਹੋ ਸਕਦੀ ਹੈ। ਲੇਕਿਨ ਫਿਲਹਾਲ ਉਹਨਾਂ ਨੇ ਕਿਹਾ ਹੈ ਕਿ ਸਥਿਤੀ ਜਿਹੜੀ ਹੈ ਕੰਟਰੋਲ ਦੇ ਹੇਠ ਹੈ ਔਰ ਉਹਨਾਂ ਨੇ ਇਹ ਵੀ ਅਪੀਲ ਕੀਤੀ ਹੈ ਕਿ ਲੋਕ ਆਪਣੇ ਕਾਰੋਬਾਰ ਕਰਨ, ਲੋਕ ਆਪਣੇ ਕੰਮਾਂ ਤੇ ਆਉਣ, ਲੇਕਿਨ ਸਤਰਕ ਜ਼ਰੂਰ ਰਹਿਣ ਔਰ ਅਫਵਾਹਾਂ ਤੋਂ ਜ਼ਰੂਰ ਬਚਣ ਔਰ ਕਿਸੇ ਤਰ੍ਹਾਂ ਦੀ ਕੋਈ ਵੀ ਅਜਿਹੀ ਜਿਹੜੀ ਕੋਈ ਗੱਲ ਆਉਂਦੀ ਹੈ ਜਾਂ ਕੋਈ ਖਬਰ ਆਉਂਦੀ ਹੈ ਤਾਂ ਬਿਨਾਂ ਪੁਸ਼ਟੀ ਕੀਤਿਆਂ ਜਾਂ ਬਿਨਾਂ ਉਹਨੂੰ ਅਥੈਂਟਿਕ ਕੀਤਿਆਂ ਇੱਕ ਦੂਸਰੇ ਦੇ ਵਿੱਚ ਨਾ ਫੈਲਾਉਣ। ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਹੈ ਉਹ ਜ਼ਿਆਦਾ ਨਾ ਫੈਲਾਇਆ ਜਾਵੇ ਕੋਈ ਜਿਹੜੀ ਕੋਈ ਅਜਿਹੀ ਭੜਕਾਹਟ ਵਾਲੀ ਖਬਰ ਹੋਵੇ। ਔਰ ਪ੍ਰਸ਼ਾਸਨ ਨੇ ਕਿਹਾ ਇਹ ਹੈਲਪਲਾਈਨ ਨੰਬਰਸ ਵੀ ਜਾਰੀ ਕੀਤੇ ਗਏ ਨੇ, ਜ਼ੀਰੋ ਅਠਾਰਾਂ ਚੁਹੱਤਰ ਦੋ ਛਿਆਹਠ ਤਿੰਨ ਸੌ ਛਿਹੱਤਰ, ਇਹ ਨੰਬਰ ਜਿਹੜਾ ਹੈ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਜਾਰੀ ਕੀਤਾ ਗਿਆ ਹੈ ਕਿ ਜੇਕਰ ਕੋਈ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ ਜਾਂ ਕੋਈ ਹੋਰ ਕੋਈ ਅਜਿਹੀ ਗੱਲ ਹੁੰਦੀ ਹੈ ਤਾਂ ਉਹ ਪ੍ਰਸ਼ਾਸਨ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਲੋਕ ਜਿਹੜੇ ਦੁਕਾਨਦਾਰ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਹੁਣ ਜਿਹੜੀ ਹੈ ਜਿਵੇਂ ਪ੍ਰਸ਼ਾਸਨ ਨੇ ਹਦਾਇਤਾਂ ਕੀਤੀਆਂ ਸੀ ਜੀ ਪਹਿਲਾਂ ਕਿ ਦੁਕਾਨਾਂ ਕੱਲ ਜਿਵੇਂ ਹਾਲਾਤ ਬਣੇ ਸਨ, ਹੁਣ ਸੀਜ਼ ਫਾਇਰ ਹੋ ਚੁੱਕਾ ਹੈ, ਹੁਣ ਕੀ ਹਾਲਾਤ ਨੇ, ਹੁਣ ਕਿਵੇਂ ਦੇ ਜਿਹੜੇ ਦੁਕਾਨਾਂ ਦੁਬਾਰਾ ਖੋਲ ਕੇ ਤੁਸੀਂ ਵਰਤਦੇ ਹੋ?
ਦੁਕਾਨਾਂ ਤੇ ਦੇਖੋ ਜੀ ਖੋਲ੍ਹਣ ਦੇ ਆ, ਪਰ ਕਾਰੋਬਾਰ ਤਾਂ ਹੈ ਨਹੀਂਗਾ ਬਿਲਕੁਲ ਹੀ। ਕੱਲ ਵੀ ਇਹੋ ਹੀ ਹਾਲ ਰਿਹਾ ਤੇ ਹੁਣ ਦੇਖਣੇ ਆ ਖੋਲ ਕੇ ਕੀ ਬਣਦਾ। ਬਾਕੀ ਪਾਕਿਸਤਾਨ ਸੁਧਰਨ ਵਾਲਾ ਤੇ ਹੈ ਨਹੀਂਗਾ, ਉਹ ਦੁਬਾਰਾ ਉਹਨੇ ਕੁਛ ਨਾ ਕੁਛ ਕਰਨਾ ਹੀ ਕਰਨਾ, ਤੇ ਇਸ ਕਰਕੇ ਕਾਰੋਬਾਰ ਤੇ ਮਿੱਟੀ ਆ।
ਆ ਬਿਲਕੁਲ, ਉਹ ਵੀ ਅਲਰਟ ਹੈ, ਲੋਕਾਂ ਨੂੰ ਵੀ ਅਲਰਟ ਲੈਣਾ ਚਾਹੀਦਾ, ਪ੍ਰਸ਼ਾਸਨ ਵੀ ਇਹ ਕਹਿ ਰਿਹਾ ਕਿ ਆਪਾਂ ਸਤਰਕ ਜ਼ਰੂਰ ਰਹੀਏ।
ਹਾਂ, ਉਹ ਤਾਂ ਹੈ ਹੀ ਆ, ਉਹ ਤਾਂ ਸਤਰਕ ਹੀ ਆ, ਉਹ ਤਾਂ ਉਹ ਤਾਂ ਠੀਕ ਹੈ।
ਆ ਬਿਲਕੁਲ, ਜਿਹੜੀਆਂ ਗਾਈਡਲਾਈਨਸ ਕੋਈ ਜਾਰੀ ਕੀਤੀਆਂ ਗਈਆਂ ਨੇ, ਇੱਕ ਤੇ ਕਿਹਾ ਗਿਆ ਹੈ ਕਿ ਘਰਾਂ ਦੇ ਵਿੱਚ ਰਾਤ ਨੂੰ ਜਿਹੜਾ ਹੈ ਲੋਕ ਬਿਨਾਂ ਕਿਸੇ ਕੰਮ ਤੋਂ ਬਾਹਰ ਨਾ ਨਿਕਲਣ, ਆਪਣੇ ਘਰਾਂ ਦੇ ਵਿੱਚ ਰਹਿਣ, ਆਪਣੇ ਦਰਵਾਜ਼ੇ ਖਿੜਕੀਆਂ ਜਿਹੜੀਆਂ ਨੇ ਉਹ ਢੱਕ ਕੇ ਰੱਖਣ, ਲਾਈਟਸ ਦਾ ਘੱਟ ਤੋਂ ਘੱਟ ਜਿਹੜੀਆਂ ਬਾਹਰ ਵਾਲੀਆਂ ਲਾਈਟਸ ਨੇ ਉਸ ਦਾ ਪ੍ਰਯੋਗ ਨਾ ਕਰਨ। ਫਿਲਹਾਲ ਅਜਿਹੀਆਂ ਜਿਹੜੀਆਂ ਗਾਈਡਲਾਈਨਸ ਨੇ ਜਿਹੜੀਆਂ ਉਹ ਜ਼ਰੂਰ ਜਾਰੀ ਰਹਿਣਗੀਆਂ, ਪਰ ਬਲੈਕਆਊਟ ਵਰਗੀ ਹੁਣ ਸਥਿਤੀ ਜਿਹੜੀ ਆ ਉਹ ਨਹੀਂ ਪ੍ਰਵੇਲ ਕਰੇਗੀ।
ਠੀਕ ਹੈ, ਬਿਲਕੁਲ ਵਾਕਿਆ ਜੀ, ਔਰ ਇਹੀ ਇੱਕ ਇਹੀ ਇੱਕ ਰਿਲੀਫ ਵਾਲੀ ਗੱਲ ਹੈ ਤਮਾਮ ਲੋਕਾਂ ਦੇ ਲਈ ਔਰ ਆਮ ਲੋਕ ਵੀ ਇਹੀ ਚਾਹੁੰਦੇ ਨੇ ਕਿ ਨਾਰਮਲਸੀ ਦੁਬਾਰਾ ਤੋਂ ਪਰਤੇ।
ਲੇਕਿਨ
ਆਪਣੇ ਲੋਕਾਂ ਨੂੰ, ਆਪਣੇ ਦਰਸ਼ਕਾਂ ਨੂੰ ਸਾਡੇ ਮਾਧਿਅਮ ਦੇ ਰਾਹੀਂ ਅਦਾਰਾ ਪੀਟੀਸੀ ਵੀ ਇਹੀ ਅਪੀਲ ਕਰਦਾ ਹੈ ਕਿ ਤੁਸੀਂ ਹੁਣ ਥੋੜਾ ਰਿਲੈਕਸ ਹੋ ਜਾਓ ਔਰ ਜਿਸ ਢੰਗ ਦੇ ਨਾਲ ਲੋਕਾਂ ਦੇ ਵਿੱਚ ਭੈ ਡਰ ਦੀ ਸਥਿਤੀ ਸੀ, ਉਸ ਨੂੰ ਵੀ ਹੁਣ ਕੂਲ ਆਫ ਕੀਤਾ ਜਾ ਰਿਹਾ। ਸ਼ੁਕਰੀਆ ਰਵੀ, ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ।